ਜਿਸ ਮਾਮਲੇ ਦੇ ਵਿੱਚ ਪਾਨਾ ਸਿੱਧੂ ਨੂੰ ਅੱਜ ਪਟਿਆਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਉਸ ਮਾਮਲੇ ਦੇ ਵਿੱਚ ਹੁਣ ਵੱਡੇ ਵਕੀਲ ਦਾ ਇੱਕ ਬਿਆਨ ਸਾਹਮਣੇ ਹੈ ਤੇ ਪਾਨਾ ਸਿੱਧੂ ਦੇ ਵਕੀਲ ਦਾ ਕਹਿਣਾ ਹੈ ਕਿ ਚੈਨ ਸਨੈਚਿੰਗ ਦੇ ਵਿੱਚ ਪਾਨਾ ਸਿੱਧੂ ਦੀ ਅੱਜ ਪਟਿਆਲਾ ਦੇ ਵਿੱਚ ਪੇਸ਼ੀ ਸੀ ਤੇ ਜਿਸ ਤੋਂ ਦੌਰਾਨ ਉਹਨਾਂ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਤੇ ਪ੍ਰੰਤੂ ਟੈਨ ਦੀ ਕੋਈ ਵੀ ਰਿਕਵਰੀ ਜਿਹੜੀ ਨਹੀਂ ਹੋਈ ਤੇ ਜਿਸ ਨੂੰ ਲੈ ਕੇ ਵੱਡੇ ਖੁਲਾਸੇ ਜਿਹੜੇ ਪਾਨਾ ਸਿੱਧੂ ਦੇ ਵਕੀਲ ਦੇ ਵੱਲੋਂ ਕੀਤੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਪਾਨਾ ਸਿੱਧੂ ਦੇ ਵਕੀਲ ਦਾ ਹੋਰ ਕੀ ਕਹਿਣਾ ਹੈ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇੱਕ ਸਰ ਐਜ਼ ਅ ਫੀਡਿੰਗ ਦੀ ਗੱਲ ਕੀਤੀ ਜਾਵੇ ਕਿ ਇਹ ਵੀ ਸੋਇਆ ਵੀ ਸੁਣਿਆ ਜਾ ਰਿਹਾ ਦੀ ਜਿਹੜੀ ਬੋਰਡ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚੈਨੀ ਖੋਈ ਆ ਜਾਪ ਕਿ ਇਦਾਂ ਦਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਭਾਨਾ ਸਿੱਧੂ ਨੂੰ ਸਟ ਪ੍ਰਵਿੰਦਰ ਸਿੰਘ ਜੁਡੀਸ਼ੀਅਲ ਮਾਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀਗਾ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ 12/2/2024 ਤੱਕ ਦੇ ਸਰ ਕੋਈ ਪੁਲਿਸ ਨੇ ਦੱਸਿਆ ਤੁਸੀਂ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ। ਇੱਕ ਸਰ ਐਜ਼ ਅ ਫੀਲਿੰਗ ਦੀ ਗੱਲ ਕੀਤੀ ਜਾਵੇ ਕਿ ਇਹ ਵੀ ਸੋਇ ਵੀ ਸੁਣਿਆ ਜਾ ਰਿਹਾ ਦੀ ਜਿਹੜੀ ਬੋਰਡ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਨਹੀਂ ਅਗਰ ਕੋਈ ਹੋਰ ਕੇਸ 'ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚੈਨੀ ਖੋਈ ਆ ਜਾ ਕੋਈ ਤਾਂ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਈ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਭਾਨਾ ਸੀਤੂ ਨੂੰ ਸਰਪ੍ਰਿੰਦਰ ਸਿੰਘ ਜੁਡੀਸ਼ੀਅਨ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀਗਾ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ ਹੈ 12/2/2024 ਤੱਕ ਤੇ ਸਰ ਕੋਈ ਪੁਲਿਸ ਨੇ ਦੱਸਿਆ ਤੁਸੀਂ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇਕਸਾਰ ਐਜ ਵੀ ਗੱਲ ਕੀਤੀ ਆਪਾਂ ਕਿ ਇਹ ਵੀ ਸੋਏ ਵੀ ਸੁਣਿਆ ਜਾ ਰਿਹਾ ਦੀ ਜਿਹੜੀ ਬੋਰ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੱਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚੈਨੀ ਖੋਈ ਆ ਜੀ ਆਪਕੋ ਇਦਾਂ ਦਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੀ ਸਿਲੇਕਟਡ ਉਹਨਾਂ ਨੇ ਡਾਕੂਮੈਂਟ ਕੋਈ ਐਵੀਡੈਂਸ ਪੇਸ਼ ਨਹੀਂ ਕੀਤਾ ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਈ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਭਾਨਾ ਸਿੱਧੂ ਨੂੰ ਸਟ ਪ੍ਰਿੰਦਰ ਸਿੰਘ ਜੁਡੀਸ਼ੀਅਲ ਮਾਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀਗਾ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ 12/2/2024 ਤੱਕ ਦੇ ਸਰ ਕੋਈ ਪੁਲਿਸ ਨੇ ਦੱਸਿਆ ਤੁਸੀਂ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇੱਕ ਸਰ ਐਜ਼ ਅ ਤੁਸੀਂ ਇਹ ਗੱਲ ਕੀਤੀ ਆਪਾਂ ਕਿ ਇਹ ਵੀ ਸੋਇ ਵੀ ਦੱਸੋਣਾ ਚਾਹ ਰਹੇ ਆਂ ਦੀ ਜਿਹੜੀ ਬੋਰ ਦੀ ਪੁਲਿਸ ਉਹ ਨਾਲ ਦੀ ਨਾਲ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ 'ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚੈਨੀ ਖੋਈ ਆ ਜਾ ਕੋਈ ਦਾ ਨਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ ਜੀ ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਈ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਭਾਨਾ ਸਿੱਧੂ ਨੂੰ ਸਰਪ੍ਰਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀਗਾ ਦੋਹਾਂ ਪਾਰਟੀਆਂ ਦੀ ਦੋਹਰ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਰ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ਲ ਰਿਮਾਂਡ ਦਾ ਆਰਡਰ ਕੀਤਾ ਹੈ 12/2/2024 ਤੱਕ ਦੇ ਸਰ ਕੋਈ ਪੁਲਿਸ ਨੇ ਦੱਸਿਆ ਤੁਸੀਂ ਵਿੱਚ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇਕ ਸਰ ਐਜ ਵੀ ਤੁਸੀਂ ਗੱਲ ਕੀਤੀ ਆਪੇ ਕਿ ਇਹ ਵੀ ਸੋਇ ਵੀ ਸੁਣਿਆ ਜਾ ਰਿਹਾ ਦੀ ਜਿਹੜੀਆਂ ਬੋਰਡ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚਾਨੀ ਖੋਈ ਆ ਜਾਬ ਕਿ ਇਦਾਂ ਦਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ। ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਈ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਪੰਨਾ ਸਿੱਧੂ ਨੂੰ ਸਰਪ੍ਰਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀਗਾ। ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ 12/2/2024 ਤੱਕ ਦੇ। ਸਰ ਕੋਈ ਪੁਲਿਸ ਨੇ ਦੱਸਿਆ ਤਾਂ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇੱਕ ਸਾਰ ਐਜ਼ ਅ ਦਿਨ ਦੀ ਗੱਲ ਕੀਤੀ ਆਪਾਂ ਕਿ ਇਹ ਵੀ ਸੋ ਵੀ ਦੱਸੂ ਨਾ ਜਾ ਰਿਹਾ ਵੀ ਜਿਹੜੀਆਂ ਬੋਰ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ 'ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਮੈਂ ਕੋਈ ਵੀ ਡਾਕੂਮੈਂਟ ਉਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਬਈ